ਸਸ਼ੀਗਾਲ ਜੀ ਅਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ ਮੈਂ ਜਸਸੀ ਮਾਨ ਕਹਿੰਦੇ ਆ ਕਿਸੇ ਦੇ ਮਨ ਨੂੰ ਤੇ ਕਿਸੇ ਦੇ ਮੂਨ ਨੂੰ ਮਤਲਬ ਚੁੱਪ ਨੂੰ ਕੋਈ ਹੋਈ ਸਮਝ ਸਕਦਾ ਹਰ ਕਿਸੇ ਨੂੰ ਥੋੜਾ ਸਮਝਾਇਆ ਜਾਂਦਾ ਪਰ ਇੱਕੋ ਹੀ ਗੱਲ ਹੈ ਇੱਕੋ ਹੀ ਚੀਜ਼ ਇੱਕੋ ਹੀ ਹੈ ਜੋ ਤੁਹਾਡੇ ਮੂਨ ਨੂੰ ਵੀ ਸਮਝਦਾ ਹੈ ਉਹ ਕੌਣ ਹੈ ਉਹ ਹੈ ਪਰਮਾਤਮਾ ਉਹ ਕੌਣ ਹੈ ਉਹ ਹੈ ਹਵਾ ਤੇ ਹਵਾ ਦੇ ਰੁੱਖ ਨੂੰ ਬਦਲਦਾ ਇਨਸਾਨ ਦੇ ਹੱਥ 'ਚ ਹੈ ਹੀ ਨਹੀਂ ਕਹਿਣ ਨੂੰ ਭਾਵੇਂ ਜੋ ਮਰਜ਼ੀ ਕਹਿ ਲੋ ਜੋ ਮਰਜ਼ੀ ਕਹਿਣੋ ਪਰ ਅਸਲ ਦੇ ਵਿੱਚ ਕੁਦਰਤ ਦੇ ਨਾਲ ਮਿਲ ਕੇ ਚੱਲਣਾ ਹੀ ਪੈਂਦਾ ਹੈ ਹੁਣ ਕੁਦਰਤ ਦੇ ਨਾਲ ਮਿਲ ਕੇ ਚੱਲਣ ਦਾ ਮਤਲਬ ਹੈ ਕਿ ਸਾਨੂੰ ਜਿੱਦਾਂ ਦਾ ਜਿਸ ਤਰ੍ਹਾਂ ਦਾ ਹਾਲਾਤ ਹੋਵੇ ਉਸ ਤਰ੍ਹਾਂ ਆਪਣੇ ਆਪ ਨੂੰ ਚਲਾਉਣਾ ਪੈਂਦਾ ਹੈ ਅੱਛਾ ਮੈਂ ਨਾ ਇੱਕ ਕਿਸੇ ਕੋਈ ਮੇਰੇ ਕੋਲ ਆਏ ਤੇ ਉਹਨਾਂ ਨੇ ਮੈਨੂੰ ਕਿਹਾ ਕਿ 12 ਸਾਲ ਬਾਅਦ ਤੇ ਰੂੜੀ ਦੀ ਸੁਣੀ ਜਾਂਦੀ ਆ ਤੇ ਸਾਡੀ ਸੁਣੀ ਨਹੀਂ ਗਈ ਮੈਂ ਬੜੀ ਹੈਰਾਨ ਹੋਈ ਇਹ ਗੱਲ ਸੁਣ ਕੇ ਕਿਉਂਕਿ ਕਹਾਵਤ ਮੈਂ ਸੁਣੀ ਹੋਈ ਆ ਪਰ ਉਹਨਾਂ ਨਾਲ ਬੀਤ ਰਹੀ ਸੀ ਉਹਨਾਂ ਨਾਲ ਬੀਤ ਰਹੀ ਸੀ 20 ਸਾਲ ਤੋਂ ਕਹਿੰਦੇ ਬਸ ਇਦਾਂ ਹੀ ਐ ਇਦਾਂ ਹੀ ਕਰਦੇ ਆ ਤੇ ਇਦਾਂ ਹੀ ਜੀਉਨੇ ਆ ਇੱਕ ਰੂਟੀਨ ਬਣਾਈ ਹੋਈ ਐ ਮੈਂ ਕਿਹਾ ਫਿਰ ਕੁਛ ਪੱਲੇ ਪਿਆ ਕਹਿੰਦੇ ਕੱਖ ਨਹੀਂ ਪਿਆ ਮੈਂ ਕਿਹਾ ਜਦੋਂ ਇੱਕ ਰਸਤੇ ਤੇ ਚੱਲਦੇ ਵਾਰ-ਵਾਰ ਗਿਰੀਏ ਨਾ ਵਾਰ-ਵਾਰ ਕੁਛ ਬਣੇ ਨਾ ਨਾ ਤੇ ਸਿਆਣਾ ਪੇਦੇ ਚਾ ਕੇ ਰਸਤਾ ਬਦਲ ਲੈਣਾ ਚਾਹੀਦਾ ਹਾਂ ਇਸ ਡਰ ਤੋਂ ਕਿ ਅਗਲਾ ਰਸਤਾ ਕਹੇ ਜਿਆ ਹੋਏਗਾ ਵੇਖੀ ਜਾਏਗੀ ਫਿਰ ਐਦੋਂ ਬੁਰਾ ਤੇ ਹੋਣ ਰਿਹਾ ਨਹੀਂ ਇੱਕ ਗੱਲ ਆ ਜੇ ਜ਼ਿੰਦਗੀ ਦੇ ਵਿੱਚ ਕੁਛ ਕਰਨਾ ਐ ਤਾਂ ਰਿਸਕ ਤਾਂ ਲੈਣਾ ਹੀ ਪੈਂਦੇ ਆ ਨਾ ਤੇ ਆਪਣੇ ਮਨ ਤੇ ਦਿਮਾਗ ਨੂੰ ਵੀ ਰਿਸਕ ਵਾਲੇ ਪਾਸੇ ਲਾਓ ਓਕੇ ਆਪਣੀ ਸੋਚ ਨੂੰ ਥੋੜਾ ਜਿਹਾ ਉੱਥੋਂ ਹਟਾ ਦਿਓ ਜਿੱਦਾਂ ਦਾ ਤੁਹਾਨੂੰ ਦੁਨੀਆਦਾਰ ਚਲਾਉਂਦੀ ਪਈ ਐ ਦੁਨੀਆਦਾਰੀ ਮੁਤਾਬਕ ਚੱਲ ਰਹੇ ਹੋ ਤੁਸੀਂ ਸਵੇਰਿਆ ਕਰਨਾ ਚਾਹੀਦਾ ਦੁਪਹਿਰਿਆ ਕਰਨਾ ਚਾਹੀਦਾ ਸ਼ਾਮ ਨੂੰ ਆ ਕਰਨਾ ਚਾਹੀਦਾ ਸਵੇਰੇ ਉੱਠੋ ਤੇ ਫਿਰ ਆ ਕਰੋ ਤੇ ਫਿਰ ਆ ਕਰੋ ਇਹ ਚੰਗਾ ਹੁੰਦਾ ਆ ਚੰਗਾ ਹੁੰਦਾ ਆ ਮਾੜਾ ਹੁੰਦਾ ਆ ਕਰਨਾ ਨਹੀਂ ਚੰਗਾ ਮਾੜਾ ਕੀ ਐ ਚੰਗਾ ਮਾੜਾ ਕੀ ਐ ਕੁਝ ਵੀ ਨਹੀਂ ਐ ਆਪਾਂ ਹਰ ਰੋਜ਼ ਕਹਿੰਨੇ ਆ ਸਾਡੇ ਦਿਮਾਗ ਚ ਜਿਹੜੀ ਚੀਜ਼ ਚੰਗੇ ਤਰੀਕੇ ਨਾਲ ਵੜ ਜਵੇ ਉਹ ਚੰਗੀ ਐ ਜਿਹੜੀ ਨਾ ਵੜੇ ਉਹ ਸਾਡੇ ਲਈ ਉਹ ਕਹਿੰਦੇ ਆ ਨਾ ਸਿਆਣੇ ਹੱਥ ਨਾ ਪਹੁੰਚੇ ਥੂ ਕੌੜੀ ਜਦ ਸਾਨੂੰ ਜਿਸ ਚੀਜ਼ ਦਾ ਪਤਾ ਨਾ ਹੋਵੇ ਅਸੀਂ ਫਿਰ ਜਿਸ ਚੀਜ਼ ਪਾਸੇ ਚੱਲ ਰਹੇ ਆ ਸਾਡੇ ਲਈ ਉਹੀ ਬੈਸਟ ਐ ਥੋੜਾ ਜਿਹਾ ਆਪਣੇ ਆਪ ਨੂੰ 3-4 ਮਹੀਨੇ ਲਈ 6 ਮਹੀਨੇ ਲਈ ਬਦਲ ਕੇ ਦੇਖੋ ਥੋੜਾ ਜਿਹਾ ਜੋ ਜੋ ਆਰਾਮ ਨਾਲ ਕਰਦੇ ਪਏ ਉਹਨੂੰ ਇੱਕਦਾਂ ਪਲਟੀ ਮਾਰ ਕੇ ਦੇਖੋ ਅੱਜ ਨਹੀਂ ਜੀ ਕਰਨਾ ਬਸ 3 ਮਹੀਨੇ ਨਹੀਂ ਆ ਚੀਜ਼ਾਂ ਕਰਨੀਆਂ ਛੱਡ ਦਿਆਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਰੁਟੀਨ ਐ ਬਸ ਅਸਲ ਦੇ ਵਿੱਚ ਗੱਲ ਇੱਥੇ ਆ ਕੇ ਮੁੱਕਦੀ ਆ ਕਿ ਅਸੀਂ ਆਪਣੇ ਆਪ ਨੂੰ ਕਿੰਨੇ ਮੌਕਿਆਂ ਚ ਕੱਢਦੇ ਹਾਂ ਅਸੀਂ ਆਪਣੇ ਆਪ ਨੂੰ ਬਹੁਤ ਸੇਫ ਜ਼ੋਨ ਚ ਰਹਿ ਕੇ ਚੱਲਦੇ ਆ ਬਸ ਆ ਕਰਨਾ ਜੀ ਸਾਰੇ ਏਦਾਂ ਕਰਦੇ ਆ ਇਹ ਜੀ ਸਾਡੇ ਤਾਂ ਤਿੰਨ ਪੀੜੀਆਂ ਤੋਂ ਏਦਾਂ ਕਰਦੇ ਆ ਸਾਡੀ ਮਦਰ ਨੇ ਸਾਨੂੰ ਦੱਸਿਆ ਏਦਾਂ ਕਰਨਾ ਸੀ ਉਦਾਂ ਹੀ ਕਰਦੇ ਰਹੇ ਠੀਕ ਹੈ ਮਾਪਿਓ ਦਾ ਕਹਿਣਾ ਮੰਨਣਾ ਬੱਚੇ ਦਾ ਫਰਜ਼ ਬਣ ਜਾਂਦਾ ਹੈ ਪਰ ਮਾਪਿਓ ਨੂੰ ਇਹ ਵੀ ਸੋਚਣਾ ਚਾਹੀਦਾ ਹੈ ਅਸੀਂ ਆ ਕਰਦੇ ਸੀ ਸਾਡਾ ਏਦਾਂ ਹੋਇਆ ਤੇ ਹੋ ਸਕਦਾ ਸਾਡੇ ਬੱਚੇ ਲਈ ਇਹ ਚੀਜ਼ ਸਹੀ ਹੈ ਜਾਂ ਨਹੀਂ ਪਰ ਨਹੀਂ ਜਿਹੜੇ ਕਦਮ ਅਸੀਂ ਬਣਾਏ ਆ ਅਸੀਂ ਉਹ ਕਦਮਾਂ ਤੇ ਆਪਣੇ ਬੱਚੇ ਨੂੰ ਚਲਾਉਣਾ ਚਾਹੁੰਦੇ ਹੁਣ ਜੇ ਕੋਈ ਡਾਕਟਰ ਹੈ ਉਹ ਦੇਖੋ 101% ਚਾਹੇਗਾ ਕਿ ਮੇਰਾ ਮੁੰਡਾ ਡਾਕਟਰ ਹੀ ਬਣੇ ਪਰ ਜ਼ਰੂਰੀ ਥੋੜਾ ਜਾਂ ਜ਼ਰੂਰੀ ਥੋੜਾ ਹੀ ਆ ਕਿ ਉਹਦੇ ਦੀ ਗ੍ਰਹਿ ਜਾਂ ਉਹਦੀ ਵੀ ਸੋਚ ਜਾਂ ਉਹਦਾ ਵੀ ਮਨ ਉਹ ਚੀਜ਼ ਬਣਨ ਚਾ ਜੋ ਤੁਸੀਂ ਬਣਾਉਣਾ ਚਾਹੁੰਦੇ ਪੁੱਛ ਵੀ ਲਓ ਉਹਦੇ ਤੋਂ ਭਾਈ ਤੇਰੇ ਅੰਦਰ ਕੁਦਰਤ ਨੇ ਕੀ ਪਾ ਕੇ ਭੇਜਿਆ ਸ਼ੌਂਕ ਤੇ ਪੂਰੇ ਹੁੰਦੇ ਨਹੀਂ ਫਿਰ ਦੁਨੀਆ ਤੋਂ ਜਦੋਂ ਅਸੀਂ ਜਾਣਾ ਹੁੰਦਾ ਤੇ ਫਿਰ ਉਹੀ ਗੱਲ ਕਿ ਨਾ ਮੰਦੀਆਂ ਕਰ ਸਕੇ ਨਾ ਮੰਦੀਆਂ ਹੋ ਸਕੀਆਂ ਤੇ ਫਿਰ ਉਹੀ ਗਿਲੇ ਸ਼ਿਕਵੇ ਆ ਕਰ ਲੈਂਦੇ ਤਾਂ ਆ ਚੰਗਾ ਸੀ ਇਥੇ ਆ ਨਾ ਕੀਤਾ ਹੁੰਦਾ ਤਾਂ ਆ ਚੰਗਾ ਸੀ ਬਸ ਆਪਣੇ ਮਨ ਨੂੰ ਇੱਕ ਚੀਜ਼ ਲਈ ਹਮੇਸ਼ਾ ਤਿਆਰ ਰੱਖੋ ਕਿ ਕੱਲ ਨੂੰ ਇਹ ਇਹ ਜੋ ਫੈਸਲੇ ਜੋ ਕੰਮ ਜੋ ਕਰਮ ਅਸੀਂ ਕਰਦੇ ਪਏ ਆ ਬਸ ਪਛਤਾਵਾ ਨਾ ਪਵੇ ਉਹ ਕੱਲ ਦੀ ਗੱਲ ਨਹੀਂ ਹੈ ਉਹ ਐਂਡ 'ਚ ਜਾ ਕੇ ਗੱਲ ਨਹੀਂ ਹੈ ਉਹ ਤੁਸੀਂ ਜਦੋਂ ਆਪਣੇ ਆਪ ਨੂੰ ਵਕਤ ਦਵੋਗੇ ਨਾ ਆਪਣੇ ਆਪ ਨੂੰ ਉਸ ਗੱਲ ਲਈ ਤਿਆਰ ਕਰੋਗੇ ਨਾ ਉਦੋਂ ਹੀ ਪਤਾ ਲੱਗ ਜਾਣਾ ਕਿ ਇਹ ਚੀਜ਼ ਸਾਡੇ ਲਈ ਸਹੀ ਸੀ ਜਾਂ ਨਹੀਂ ਬਸ ਜਦੋਂ ਜਾਗੇ ਉਦੋਂ ਹੀ ਸਵੇਰਾ ਹੁਣ ਕੋਈ ਮੇਰੇ ਕੋਲ ਆਇਆ ਕਿ ਕਹਿੰਦਾ ਮੈਂ ਆਪਣੇ ਭਰਾ ਨਾਲ ਮਾੜੀ ਕੀਤੀ ਮੈਂ ਕਿਹਾ ਬਾਈ ਇਹ ਜਾ ਕੇ ਆਪਣੇ ਭਰਾ ਨੂੰ ਕਹਿ ਇਹ ਆਪਣੇ ਭਰਾ ਨੂੰ ਕਹਿ ਨਾਲੇ ਤੇ ਤੇਰੇ ਮਨ ਦਾ ਬੋਝ ਜਦੋਂ ਅਸੀਂ ਪਰੇਸ਼ਾਨੀ 'ਚ ਆ ਸਾਡੇ ਮਨ 'ਚ ਇਹ ਚੀਜ਼ ਆ ਗਈ ਕਿ ਅਸੀਂ ਇਹ ਚੀਜ਼ ਕੀਤੀ ਤੇ ਕਹਿਣ 'ਚ ਹਰਜ ਕੀਆ ਤੇ ਠੀਕ ਹੈ ਮੰਨੋ ਨਾ ਆਪਣੀ ਗਲਤੀ ਮੈਂ ਕਹਿੰਨੀ ਆ ਸਭ ਤੋਂ ਵਧੀਆ ਹੀ ਇਨਸਾਨ ਹੋਆ ਜੋ ਆਪਣੀ ਗਲਤੀ ਮੰਨਦੇ ਆ ਆਪਣੀ ਗਲਤੀ ਮੰਨੋ ਤੇ ਅਗਲੇ ਨੂੰ ਕਹੋ ਭਾਈ ਇੱਥੇ ਅਸੀਂ ਗਲਤ ਸੀ ਜਿੱਥੇ ਤੁਸੀਂ ਸਹੀ ਸੀ ਉੱਥੇ ਆਪਣਾ ਸਟੈਂਡ ਵੀ ਪੂਰਾ ਲਓ ਹਾਂ ਬਾਈ ਅਸੀਂ ਸਹੀ ਸੀ ਦਸੂ ਜੀ ਕਿੱਥੇ ਗਲਤ ਸੀ ਬੜੇ ਪਿਆਰ ਨਾਲ ਬੜੀ ਮਿੱਠੀ ਮਿੱਠੀ ਜਬਾਨ ਮਤਲਬ ਕਿ ਰੱਬ ਨੇ ਜ਼ੁਬਾਨ ਜੋ ਦਿੱਤੀ ਹੈ ਸਾਨੂੰ ਇਹ ਸ਼ਬਦਾ ਰਾਹੀਂ ਇੱਕ ਦੂਜੇ ਨੂੰ ਸਮਝਣ ਨੂੰ ਹੀ ਦਿੱਤੀ ਹੈ ਚੀਕਣ ਨੂੰ ਥੋੜਾ ਦਿੱਤੀ ਉੱਚੀ ਬੋਲ ਕੇ ਤੁਸੀਂ ਕਿਹਨੂੰ ਦੱਸਗੇ ਔਰ ਐਨਰਜੀ ਖਰਾਬ ਕਰ ਰਹੇ ਹੋ ਉਹ ਕਹਿੰਦੇ ਆ ਨਾ ਜਿੱਦਾਂ ਦੀ ਕਿਰਿਆ ਕਿਰਿਆ ਮਤਲਬ ਅਸੀਂ ਦਿਮਾਗ ਨੂੰ ਇੱਕ ਇੱਕ ਸ਼ਬਦ ਹੁੰਦੇ ਸੀ ਨਾ ਕਰਤਾ ਕਿਰਿਆ ਕਰਤਾ ਕਿਰਿਆ ਜੋ ਚੱਲ ਰਹੀ ਹੈ ਜਿਸ ਟਾਈਮ ਤੇ ਉਹਨੂੰ ਕਿਰਿਆ ਕਹਿੰਦੇ ਆ ਤੇ ਜਿਸ ਤਰ੍ਹਾਂ ਦੀ ਕਿਰਿਆ ਕਰਤਾ ਅਸੀਂ ਆਪਣੇ ਕਰਤਾ ਮਤਲਬ ਅਸੀਂ ਕਰਨ ਵਾਲੇ ਆਪਣੇ ਦਿਮਾਗ ਨੂੰ ਜਿੱਦਾਂ ਦੀ ਕਿਰਿਆ ਕਰਾਂ ਦਵਾਂਗੇ ਉਦਾਂ ਦੇ ਹੀ ਦਿਮਾਗ ਨੇ ਉਹ ਚੀਜ਼ ਨੂੰ ਸੋਚਣਾ ਲੈਣਾ ਸ਼ੁਰੂ ਕਰ ਦੇਣਾ ਕੋਈ ਕੋਈ ਤੁਹਾਨੂੰ ਕਹਿੰਦਾ ਹੈ ਕਿ ਮੇਰਾ ਆ ਕੰਮ ਨਹੀਂ ਬਣਦਾ ਓਕੇ ਕੰਮ ਬਣਾਉਣਾ ਉਹਦੀ ਹਿੰਮਤ ਉਹਦੀ એનર્ਜੀ ਦੁਨੀਆਦਾਰੀ ਦਾ ਹੁਣ ਕੀ ਹੈ ਕਿ ਤੁਸੀਂ ਕਹਿ ਰਹੇ ਹੋ ਕਿ ਮੈਂ ਆਪਣੇ ਦਿਮਾਗ ਨੂੰ ਇੱਕ ਚੀਜ਼ ਇਹਦਾ ਨਹੀਂ ਕੁਝ ਹੋਣਾ ਇਹਦਾ ਨਹੀਂ ਕੁਝ ਹੋਣਾ ਸਾਡਾ ਨਹੀਂ ਕੁਝ ਹੋਣਾ ਸਾਡਾ ਤੇ ਟਾਈਮ ਹੀ ਇਹੋ ਜਿਹਾ ਅਸੀਂ ਤੇਜੀ ਬਸ ਇਦਾਂ ਹੀ ਕੱਟ ਲੀਆ ਮੇਰੀ ਤੇ ਸਾਰੀ ਇਦਾਂ ਹੀ ਲੱਗ ਤੂੰ ਤੁਸੀਂ ਕਿਰਿਆ ਦੇ ਰਹੇ ਆ ਆਪਣੇ ਦਿਮਾਗ ਨੂੰ ਕਿ ਉਹ ਚੀਜ਼ਾਂ ਨੂੰ ਉਦਾਂ ਹੀ ਚਲਾਵੇ ਉਹ ਉਦਾਂ ਹੀ ਆਪਣੇ ਦਿਮਾਗ ਚੋਂ ਚੀਜ਼ਾਂ ਨੂੰ ਘਰ ਕਰ ਤੇ ਹੋਣਾ ਕੀ ਹੈ ਫਿਰ ਉਹੀ ਜੋ ਆਪਣੇ ਦਿਮਾਗ ਨੂੰ ਦੇ ਰਹੇ ਹੋ ਜੋ ਤੁਸੀਂ ਸੋਚ ਰਹੇ ਹੋ ਸੋਚ ਵੀ ਇੱਥੇ ਹੀ ਰਹੇ ਹੋ ਹੈਨਾ ਆਪਣੇ ਦਿਮਾਗ ਨੂੰ ਏਨਰਜੀ ਆਪਣੇ ਮਨ ਤੋਂ ਇੱਥੇ ਤੱਕ ਤੁਸੀਂ ਇਹੀ ਪਚਾ ਰਹੇ ਹੋ ਕਿ ਬਾਈ ਆਹੀ ਦੇ ਕੁਦਰਤ ਨੂੰ ਔਰੇ ਨੂੰ ਤੇ ਉਹੀ ਚੀਜ਼ਾਂ ਹੋਣਗੀਆਂ ਠੀਕ ਹੈ ਉਹ ਕਿ 10000 ਦਿਨ ਦੇ ਵਿੱਚ ਇੱਕ ਚੀਜ਼ ਇਹ ਵੀ ਕਹਿ ਦਿਆ ਕਰੋ ਸਭ ਸਹੀ ਹੋ ਜਾਣਾ ਹੈ ਕਿਉਂਕਿ ਉਹ ਕੁਦਰਤ ਨੇ ਸਾਨੂੰ ਸਹੀ ਬਣਾਇਆ ਤੇ ਉਹ ਸਹੀ ਜੋ ਅਸੀਂ ਕਰ ਰਹੇ ਹਾਂ ਜੋ ਅਸੀਂ ਕਰਮ ਕਰ ਰਹੇ ਆ ਜੇ ਸਾਨੂੰ ਇਹਦਾ ਅਸੀਂ ਪੀੜ ਲਾਇਆ ਇੱਕ ਉਹਨੂੰ ਫਲ ਨਹੀਂ ਲੱਗੇ ਤੇ ਅਸੀਂ ਫਿਰ ਕੀ ਕਰਦੇ ਆ ਅਸੀਂ ਕੀ ਕਰਦੇ ਆ ਉਹਨੂੰ ਉਹ ਫਲ ਵਾਲੇ ਨੂੰ ਕਈ ਵਾਰੀ ਕਹਿੰਦੇ ਆ ਚਲ ਕੋਈ ਨਹੀਂ ਨਹੀਂ ਲੱਗੇ ਨਹੀਂ ਤਾਂ ਪੱਟ ਦੋ ਦੂਜਾ ਲਾ ਲੈਨੇ ਆ ਨਾਲ ਕੋਈ ਹੋਰ ਲਾ ਲੈਣੇ ਕੋਸ਼ਿਸ਼ ਕਰਦੇ ਆ ਤੇ ਜੇ ਤੁਹਾਡੇ ਕਿਸੇ ਕਰਮ ਨੂੰ ਤੁਹਾਡੀ ਕਿਸੇ એનર્ਜੀ ਨੂੰ ਤੁਹਾਡੀ ਕਿਸੇ ਦੁਕਾਨਦਾਰੀ ਨੂੰ ਤੁਹਾਡੇ ਕਿਸੇ ਕੰਮ ਨੂੰ ਫਲ ਨਹੀਂ ਲੱਗਿਆ ਤੇ ਉਹਨੂੰ ਬਦਲ ਲੋ ਕੀ ਫਲ ਲੱਗਾ ਹੈ ਕਿ ਕੋਈ ਚੀਜ਼ ਕਰਨੀ ਨਹੀਂ ਸਭ ਤੋਂ ਪਹਿਲਾਂ ਤੇ ਆਪਣੇ ਦਿਮਾਗ ਨੂੰ ਉਦਾਂ ਦੀ એનર્ਜੀ ਦੋ ਕਿ ਅਸੀਂ ਕਰ ਸਕਦੇ ਹਾਂ ਅਸੀਂ ਦੁਨੀਆ ਦੇ ਵਿੱਚ ਇੱਕ ਵਾਰ ਆਇਆ ਵਾਰ-ਵਾਰ ਨਹੀਂ ਆਉਣਾ ਤੇ ਇਹ ਥੋੜਾ ਜਿਹਾ ਇੱਕ ਸ਼ੌਂਕ ਪੂਰੇ ਕਰਨ ਲਈ ਦੁਆਰਾ ਮੌਕਾ ਮਿਲ ਜਾਣਾ ਕਿਨੇ ਵੇਖਿਆ ਕੱਲ ਕਿਸਨੂੰ ਨਹੀਂ ਪਤਾ ਤੇ ਖੁਸ਼ ਹੋ ਕੇ ਅੱਜ ਨੂੰ ਇੰਜੋਏ ਕਰਨਾ ਹੀ ਜ਼ਿੰਦਗੀ ਦਾ ਹਰ ਪਲ ਜਿਉਣਾ ਹੈ ਬੜੀ ਸਾਰੀ ਸਮਾਈਲਾ ਦਿਨ ਦੀ ਸ਼ੁਰੂਆਤ ਕਰਿਆ ਕਰੋ ਆਪਣੇ ਮਨਪਸੰਦ ਦਾ ਇੱਕ ਗਾਣਾ ਸੁਣਿਆ ਕਰੋ ਬਸ ਉਹ ਕੁਦਰਤ ਦਾ ਧੰਨਵਾਦ ਕਰਿਆ ਕਰੋ ਚੜਦੇ ਸੂਰਜ ਨੂੰ ਦੇਖਿਆ ਕਰੋ ਤੇ ਇਦੋਂ ਵੱਡਾ ਦੱਸੋ ਹੋਰ ਕੀ ਜਾਂ ਨਹੀਂ ਇੱਕ ਗੱਲ ਆ ਚਰਾ ਸੋਚਿਓ ਅੱਜ 31 ਅਕਤੂਬਰ 2025 ਚਲੋ ਜੀ ਅਕਤੂਬਰ ਦਾ ਆਖਰੀ ਦਿਨ ਅੱਜ ਸ਼ੁੱਕਰਵਾਰ ਦਾ ਦਿਨ ਹੈ 9ਵੀਂ ਤਿਥੀ ਦਾ ਪੱਕ ਸਵੇਰੇ 10:00 ਵਜੇ 4 ਮਿੰਟ ਤੱਕ ਰਹੇਗਾ ਉਸ ਤੋਂ ਬਾਅਦ 10ਵੀਂ ਤਿਥੀ ਦਾ ਪੱਖ ਸ਼ੁਰੂ ਹੋ ਜਾਣਾ ਪਰ 10ਵੀਂ ਤਿਥੀ ਵੈਸੇ ਜੋ ਮਨਾਉਂਦੇ ਆ ਉਹ ਕੱਲ ਨੂੰ ਮਨਾਈ ਜਾਏਗੀ ਪਰ ਕੱਲ ਨੂੰ ਜੋ 1 ਤਰੀਕ ਨੂੰ 1 ਨਵੰਬਰ ਨੂੰ 10ਵੀਂ ਦਾ ਪੱਖ ਸਵੇਰੇ 9:00 ਵਜੇ ਕੇ 12 ਮਿੰਟ ਤੱਕ ਹੀ ਰਹੇਗਾ ਚੰਗਾ ਗ੍ਰਹਿਆਂ ਦੇ ਮੁਤਾਬਕ ਸ਼ੁੱਕਰਵਾਰ ਵਾਲੇ ਦਿਨ ਤਨਿਸ਼ਟਾ ਨਕਸ਼ਤਰ ਚੱਲ ਰਿਹਾ ਮੰਗਲ ਦਾ ਤੇ 6:00 ਵਜੇ ਕੇ 51 ਮਿੰਟ ਤੱਕ ਸ਼ਾਮ ਨੂੰ ਚੱਲੇਗਾ ਤੇ ਪੰਚਕਾਜ ਆਰੰਭ ਹੋ ਜਾਏਗੀ ਯਾਦ ਰੱਖਿਓ 13 ਜੋ ਮਕਰ ਰਾਸ਼ੀ ਤੋਂ ਕੁੰਭ ਰਾਸ਼ੀ ਚ ਚੰ드ਰਮਾ ਚਲੇ ਗਿਆ ਕੁੰਭ ਚ ਤੇ ਪੰਚਕ ਰੰਭ ਹੋ ਜਾਏਗੀ ਸਵੇਰੇ 6:49 ਵਜੇ ਤੇ ਗ੍ਰਹਾਂ ਦੇ ਮੁਤਾਬਕ ਅੱਜ ਦੇ ਦਿਨ ਜਾਨਕਿ ਸ਼ੁੱਕਰਵਾਰ ਵਾਲੇ ਦਿਨ ਰਾਹੂ ਕਾਲ ਦਾ ਟਾਈਮ ਰਹੇਗਾ तकरीबन 10:30 ਵਜੇ ਤੋਂ ਲੈ ਕੇ 12:00 ਵਜੇ ਤੱਕ ਠੀਕ ਹੈ ਚਲਦੇ ਕੰਮਾਂ ਦਾ ਕੋਈ ਪਰਹੇਜ਼ ਨਹੀਂ ਹੈ ਸਮੇਂ ਨੂੰ ਜਾਂਚ ਲੈਣਾ ਚਾਹੀਦਾ ਜਦੋਂ ਕੋਈ ਨਵਾਂ ਕੰਮ ਕਰਨਾ ਹੋਵੇ ਤਾਂ ਤੇ ਹੁਣ ਆਪਾਂ জানਾਂਗੇ ਜੀ ਸ਼ੁਭ ਗ੍ਰਹਾਂ ਦੇ ਮੁਤਾਬਕ ਅਸਟ੍ਰੋਲੋਜੀ ਵਿਦਿਓ ਲੌਜੀਕ ਵਿੱਚ ਸਿਤਾਰਿਆਂ ਤੇ ਚਰਚਾ ਕਰਾਂਗੇ ਤੇ ਕਾਲ ਹੀ ਪ੍ਰੋਗਰਾਮ ਦੇ ਅਖੀਰ ਵਿੱਚ ਜੋ ਕੁੰਭ ਚੰਦਰ ਰਾਹੋ ਦਾ ਜੋਗ ਚੱਲਿਆ ਉਸ ਬਾਰੇ ਤੁਹਾਨੂੰ ਇੱਕ ਵਧੀਆ ਜਿਹਾ ਉਪਾਅ ਦੱਸਾਂਗੇ ਮਾਨਸਿਕ ਪਰੇਸ਼ਾਨੀ ਦਾ ਮੰਨ ਲਓ ਤੁਹਾਨੂੰ ਹਾਲ ਦੱਸਾਂਗੇ ਜੋ ਬਹੁਤ ਹੀ ਸਟਰੋਂਗ ਹੈ ਕਿਉਂਕਿ ਮਨ ਦੀ ਕੋਈ ਪਰੇਸ਼ਾਨੀ ਹੁੰਦੀ ਨਹੀਂ ਹੈ ਮਨ ਨੂੰ ਸੋਚ ਨੂੰ ਪਾਸੇ ਲਾਣਾ ਤੇ ਉਹੀ ਅਸਲ ਚ ਹੈ ਪਰ ਕੱਲ ਨੂੰ ਆਪਾਂ ਡਿਪਰੈਸ਼ਨ ਤੇ ਚਰਚਾ ਕਰਾਂਗੇ ਬੜੇ ਲੋਕ ਆਉਂਦੇ ਆ ਗੱਲ-ਗੱਲ ਤੇ ਰੋਣ ਲੱਗ ਜਾਂਦੇ ਆ ਤੇ ਉਹਦੇ ਤੇ ਆਪਾਂ ਚਰਚਾ ਕਰਾਂਗੇ ਰੋਣਾ ਜ਼ਿਆਦਾ ਆਉਂਦਾ ਹੋਵੇ ਤਾਂ ਕੀ ਕਰਨਾ ਚਾਹੀਦਾ ਡਿਪਰੈਸ਼ਨ ਨਹੀਂ ਹੈ ਵੈਸੇ ਇਹ ਇਹਨੂੰ ਆਪਾਂ ਤੁਹਾਨੂੰ ਇੱਕ ਲੌਜੀਕਲੀ ਉਪਾਅ ਦੱਸਾਂਗੇ ਸਭ ਤੋਂ ਪਹਿਲਾਂ ਕਿਉਂਕਿ ਚੰਦਰ ਰਾਹੁ ਦਾ ਗ੍ਰਹਿ ਜੋਗ ਲੱਗਣਾ ਹੈ 2.5 ਦਿਨ ਲਈ ਐਰੇ ਜਾਨੀ ਮੇਸ਼ਾ ਰਸ਼ੀ ਦੀ ਗੱਲ ਕਰੀਏ ਤਾਂ ਚੰਦਰਮਾ ਜੋ ਹੈ ਉਹ ਤਨਿਸ਼ਟਾ ਮੰਗਲ ਦੇ ਨਕਸ਼ਤਰ ਚ ਪਰ ਇਨਕਮ ਸਥਾਨ ਵਿੱਚ ਇਨਕਮ ਲਈ ਪੈਸੇ ਲਈ ਵਪਾਰ ਲਈ ਕੰਮ ਕਰਨ ਲਈ ਅੱਜ ਦਾ ਦਿਨ ਤਕਰੀਬਨ ਠੀਕ ਠਾਕ ਜਾਇਆ ਜਾਏਗਾ ਆਪਣੇ ਬਾਰੇ ਸੋਚੋਗੇ ਆਪਣੇ ਲਈ ਕੀਤੇ ਕੰਮ ਤੁਹਾਡੀ એનર્ਜੀ ਨੂੰ ਸਹੀ ਰੱਖਣ ਵਾਲਿਆ ਫਰਸ਼ੋਈ ਚ ਬੈਠ ਕੇ ਖਾਣਾ ਖਾਣਾ ਤੇ ਛੋਟੀਆਂ-ਛੋਟੀਆਂ ਆਟੇ ਦੀਆਂ ਗੋਲੀਆਂ ਮੱਛੀਆਂ ਨੂੰ ਪਾਉਣਾ ਅੱਜ ਦੇ ਦਿਨ ਦਾ ਉਹ ਪਾਏ ਕਰਕੇ ਦੇਖੋ ਰਿਲੈਕਸ ਮਿਲੇਗੀ ਟੌਰਸ ਬ੍ਰਿਕਾ ਰਾਸ਼ੀ ਵਾਲਿਆਂ ਨੂੰ ਰਾਤ ਨੂੰ ਦੁੱਧ ਦਾ ਸੇਵਨ ਨਹੀਂ ਕਰਨਾ ਵਾਹਨ ਧਿਆਨ ਨਾ ਚਲਾਉਣਾ ਸਰਕਾਰੀ ਚਿੱਠੀ ਕੋਈ ਨੋਟਿਸ ਮਿਲ ਸਕਦਾ ਹੈ ਘਰੇਲੂ ਕੰਮਾਂ ਦੇ ਵੱਲ ਧਿਆਨ ਜ਼ਿਆਦਾ ਦਿਓਗੇ ਛੋਟ-ਛੋਟੇ ਕੰਮਾਂ ਵੱਲ ਧਿਆਨ ਜ਼ਿਆਦਾ ਦਿਓਗੇ ਤਾਂ ਸਹੀ ਰਹਿਂਗਾ ਜਾਵੇ ਸਹੀ ਹੁੰਦਾ ਜਾਏਗਾ ਠੀਕ ਆ ਦੂਜੀ ਗੱਲ ਅੱਜ ਕੰਨਾਂ ਪਿੱਛੇ ਇਤਰ ਜ਼ਰੂਰ ਲਗਾ ਲੈਣਾ ਤੇ ਵਾਹਨ ਬਹੁਤ ਹੌਲੀ ਚਲਾਓ ਜੈਮਿਨੀ ਜਾਨੀ ਮਿਥੁ ਰਾਸ਼ੀ ਵਾਲਿਆਂ ਦੇ ਲਈ ਧਾਰਮਿਕ ਸਥਾਨ ਤੇ ਮੱਥਾ ਟੇਕਣ ਦਾ ਮਨ ਬਣਿਆ ਤਾਂ ਜਾਓ ਜ਼ਰੂਰ ਉੱਥੇ ਨੌਕਟ ਪਾਣੀ ਦੇ ਪੀ ਕੇ ਆਓ ਤੇ ਚਿੱਟੀਆਂ ਕਲੀਆਂ ਚੜਾ ਕੇ ਰਿਲੈਕਸ ਮਿਲੇਗੀ ਮੰਗਲ ਦਾ ਨਕਸ਼ਤਰ ਅੱਜ ਮਿੱਤਰਨੀ ਹੈ ਸੱਟ ਚੋਟ ਤੋਂ ਬਚਣਾ ਹੈ ਫਿਸਲ ਕੇ ਗਿਰਨ ਤੋਂ ਬਚੋ ਕਾਲੀ ਨਾਈ ਕਰੋ ਤਾਂ ਚੰਗਾ ਕੈਂਸਰ ਕਰਕਟ ਰਾਸ਼ੀ ਵਾਲਿਆਂ ਨੂੰ ਅੱਜ ਦੁੱਧ ਮਾਲ ਕੇ ਨਹਾਉਣਾ ਚਾਹੀਦਾ ਦੁੱਧ ਚ ਹਲਦੀ ਪਾ ਕੇ ਪੀਣੀ ਚਾਹੀਦੀ ਹੈ ਚੰਦਰ ਦਜੋ ਹੈ 8ਵੇਂ ਸਥਾਨ ਵਿੱਚ ਹੈ ਤਾਂ ਇਸ ਕਰਕੇ ਤੁਹਾਡੇ ਲਈ ਜੋ 8ਵੇਂ ਸਥਾਨ 'ਚ ਚੰਦਰਮਾ ਹੈ ਤਾਂ ਥੋੜਾ ਮਾਨਸਿਕ ਪਰੇਸ਼ਾਨੀ ਦਏਗਾ, ਪੇਟ ਸੰਬੰਧੀ ਪਰੇਸ਼ਾਨੀ ਦੇਵੇਗਾ। ਥੋੜੀ ਪੇਟ ਚ ਦਰਦ ਵਗੈਰਾ ਰਹਿ ਸਕਦਾ ਹੈ ਤਾਂ ਜੁਆਇਨ ਦਾ ਸੇਵਨ ਕਰਨਾ ਤੁਹਾਡੇ ਲਈ ਅੱਜ ਵਧੀਆ ਰਹੇਗਾ। ਮੰਗਲ ਦਾ ਨਕਸ਼ਤਰ ਮਿੱਤਰ ਹੈ। ਸਟਰੋਂਗਲੀ ਕਾਲਾ ਨੀਲਾ ਰੰਗ ਨਾ ਪਾ ਕੇ ਕੰਮ ਕਰਨ ਤੇ ਮਿਲਨ ਦਾ ਫਲ ਮਿਲ ਜਾਏਗਾ। ਲਿਓ ਸਿੰਘ ਰਾਸ਼ੀ ਰਿਸ਼ਤਿਆਂ 'ਚ ਥੋੜੀ ਜਿਹੀ ਕੜਵਾਹਟ ਆ ਰਹੀ ਹੈ। ਥੋੜੇ ਇਮੋਸ਼ਨਲ ਤੇ ਪ੍ਰੇਮ ਸੰਬੰਧਾਂ ਦੇ ਰਿਸ਼ਤੇ ਥੋੜੇ ਖਰਾਬ ਹੋ ਰਹਾ। ਕਲੈਰਿਟੀ ਬੈਕੇ ਕਰ ਲੈਣੀ ਚਾਹੀਦੀ ਹੈ ਗੱਲਬਾਤ ਇਹ ਨਹੀਂ ਮਸਿਆਂ 'ਚ ਨਾ ਉਲਝੋ। ਤੇ ਕਾਲਾ ਪੰਤੇ ਜੀ ਤੁਸੀਂ ਵੀ ਨਾ ਕਰੋ ਤੇ ਕੱਛ ਤੱਕ ਲਾਸਾ ਜਨਾ ਵਰਤੋ ਪਤਾਸੀ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ ਕਰੋ ਵਰਗੋ ਕੰਨਿਆ ਰਾਸ਼ੀ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਜੋ ਚੰਦਰ ਰਾਹੁ ਦਾ ਯੋਗ ਤੇ ਮੰਗਲ ਦਾ ਨਕਸ਼ਤਰ ਮਿੱਤਰ ਨਾ ਹੋਣ ਕਰਕੇ ਜ਼ਿਆਦਾ ਗੁੱਸਾ ਕਰਨਾ ਤੁਹਾਡੇ ਸਿਹਤ ਨੂੰ ਖਰਾਬ ਕਰੇਗਾ ਇਸ ਕਰਕੇ ਰਿਲੈਕਸ ਕਰੋ ਤੇ ਦਹੀਂ ਦਾ ਸੇਵਨ ਕਰਕੇ ਘਰ ਤੋਂ ਜਾਓ ਨਾਲ ਹੀ ਵਾਈਟ ਕਰੀਮ ਸਕਿਨ ਕਲਰ ਪਾਓ ਤੇ ਬਾਣੀ ਚ ਮਿਠਾਸ ਰੱਖੋ ਐਵੇਂ ਕਿਸੇ ਨਾਲ ਰੁੱਲ ਜਣਾ ਬਦਨਾਮੇ ਕਰਾ ਦੇਗਾ ਲਿਬਰਾਜ਼ ਹਨੀ ਤੂਲਾ ਰਾਸ਼ੀ ਤੂਲਾ ਰਾਸ਼ੀ ਵਾਲਿਆਂ ਦੇ ਲਈ ਔਲਾਦ ਨੂੰ ਲੈ ਕੇ ਟੈਨਸ਼ਨ ਥੋੜੀ ਜੀ ਦਿਮਾਗ ਤੇ ਹਾਵੀ ਰਹੇਗੀ ਔਲਾਦ ਸਬੰਧੀ ਚਿੰਤਾ ਹੋਣੀ ਚਲੋ ਕੁਦਰਤੀ ਹੈ ਪਰ ਉਹਨਾਂ ਤੇ ਉਹਨਾਂ ਤੇ ਵਿਸ਼ਵਾਸ ਵੀ ਕਰਨਾ ਚਾਹੀਦਾ ਹੈ ਕਿ ਹਰ ਤਰ੍ਹਾਂ ਦਾ ਸ਼ੱਕ ਤੁਹਾਨੂੰ ਬੱਚਿਆਂ ਤੋਂ ਦੂਰ ਲਿਜਾ ਸਕਦਾ ਹੈ ਚਲਦੇ ਪਾਣੀ ਦੇ ਵਿੱਚ ਚੌਲ ਤੇ ਚੀਨੀ ਮਿਕਸ ਕਰਕੇ ਥੋੜੀ ਜੀ ਜਲ ਪ੍ਰਵਾਹ ਕਰੋ ਮਿਠਾਸ ਵੀ ਵਧੇਗੀ ਸਿਰ ਦਾ ਦਰਦ ਵੀ ਠੀਕ ਹੋ ਜਿਦਾ ਸਕੋਰਪੀਓ বৃশ্চਿਕ ਰਾਸ਼ੀ ਚੰਦ ਰਾਹ ਦਾ ਜੋਗ ਚੌਥੇ ਸਥਾਨ ਵਿੱਚ ਮਾਤਾ ਦੀ ਸਿਹਤ ਨੂੰ ਲੈ ਕੇ ਚਿੰਤਾ ਵਧਈ ਦਿਮਾਗ ਦੇ ਉਲਝੇਵੇਂ ਥੋੜੇ ਵਧੇ ਕੰਮਕਾਰ ਦੀ ਸਥਿਤੀ ਵੀ ਥੋੜੀ ਠੀਕ ਠਾਕ ਹੀ ਆ ਕੋਈ ਜ਼ਿਆਦਾ ਵਧੀਆ ਨਹੀਂ ਹੈ ਪਰ ਫਿਰ ਵੀ ਜੋ ਤੁਹਾਡੇ ਸਿਤਾਰੇ ਆ ਉਸ ਮੁਤਾਬਕ ਆਪਣੇ ਦਿਮਾਗ ਚੋਂ ਥੋੜਾ ਨੈਗੇਟਿਵ ਪ੍ਰਭਾਵ ਨੂੰ ਬਾਹਰ ਕੱਢ ਦੇਣਾ ਚੰਗੀ ਗੱਲ ਹੈ ਮੈਡੀਟੇਸ਼ਨ ਕਰਨ ਨਾਲ ਮੰਗਲ ਸਟਰੋਂਗ ਹੁੰਦਾ ਵੈਸੇ ਨਕਸ਼ਤਰ ਅੱਜ ਮੰਗਲ ਦਾ ਹੈ ਕਾਲਾ ਨੀਲਾ ਰੰਗ ਨਹੀਂ ਪਾਉਣਾ ਸੈਜੀਟੇਰੀਅਸ ਤੁਹਾਨੂੰ ਰਾਸ਼ੀ ਦੀ ਗੱਲ ਕਰੀਏ ਤਾਂ ਤੁਹਾਨੂੰ ਰਾਸ਼ੀ ਵਾਲਿਆਂ ਦੇ ਲਈ ਅੱਜ ਬ੍ਰਹਸਪਤੀ ਜੋ ਹੈ 8ਵੇਂ ਸਥਾਨ ਚ ਬਣਿਆ ਹੋਇਆ ਹੈ ਤਾਂ ਚੰਦਰ ਰਾਹੁ ਦਾ ਜੋਕ ਤੇ ਜਿਸ ਥਾਨ ਵਿੱਚ ਹੈ ਅਣਚਾਹੇ ਮਨ ਨਾਲ ਕਿਤੇ ਵੀ ਨਾ ਜਾਓ ਮਨ ਕਰਦਾ ਏ ਕੋਈ ਕੰਮ ਕਰ ਲੋ ਤਾਂ ਉਹ ਜ਼ਰੂਰ ਕਰੋ ਕਾਲਾ ਨੀਲਾ ਰੰਗ ਤੁਸੀਂ ਵੀ ਨਾ ਪਾਓ ਮੰਗਲ ਦਾ ਨਕਸ਼ਤਰ ਜੀਵਨ ਸਾਥੀ ਦੀ ਸਿਹਤ ਸੰਭਾਲਣੀ ਬਹੁਤ ਜ਼ਰੂਰੀ ਹੈ ਸਿਹਤ संबंधी ਕੋਈ ਪਰੇਸ਼ਾਨੀ ਪਰੇਸ਼ਾਨ ਕਰ ਸਕਦੀ ਹੈ ਕੈਪ੍ਰਿਕੌਰ ਮਕਰ ਰਾਸ਼ੀ ਦੀ ਗੱਲ ਕਰੀਏ ਤਾਂ ਮਕਰ ਰਾਸ਼ੀ ਵਾਲਿਆਂ ਦੇ ਲਈ ਸਵੇਰ ਤੋਂ ਦੁੱਧ ਮੱਥੇ ਤੇ ਲਾ ਕੇ ਦਿਨ ਦੀ ਸ਼ੁਰੂਆਤ ਕਰੋ ਪਾਣੀ ਚ ਮਿਠਾਸ ਰੱਖੋ ਪੈਸੇ ਦਾ ਲੈਣ ਦੇਣ ਥੋੜਾ ਧਿਆਨ ਨਾਲ ਕਰੋ ਫਸ ਸਕਦਾ ਪੈਸਾ ਤੇ ਦਿੱਤਾ ਵਾਪਸ ਹੀ ਨਾ ਆਵੇ ਉਹਦੇ ਤੋਂ ਚੰਗਾ ਕੋਈ ਪੇਪਰ ਵਰਕ ਧਿਆਨ ਨਾਲ ਬਣਾ ਲੈਣਾ ਚਾਹੀਦਾ ਵਾਈਟ ਕਲਰ ਤੁਹਾਡਾ ਅੱਜ ਸ਼ੁਭ ਰਹਿਣਾ ਤੇ ਇਤਰ ਦੀ ਸ਼ੀਸ਼ੀ ਨਾਲ ਲੈ ਕੇ ਜਾਓ ਅਕੁਰੀਸ ਜਾਨੀ ਕੁੰਮਬ ਰਾਸ਼ੀ ਵਾਲਿਆਂ ਦੀ ਸਿਹਤ ਥੋੜੀ ਜਿਹੀ ਖਰਾਬ ਰਹੇਗੀ ਮੰਗਲ ਦਾ ਨਕਸ਼ਤਰ ਮਿਤਰਨੀ ਹੈ ਜਿਆਦਾ ਗੁੱਸਾ ਬੀਪੀ ਵਧਾਏਗਾ ਤੇ ਹਸਪਤਾਲਾਂ ਦੇ ਕਿਸੇ ਨਾ ਕਿਸੇ ਦੇ ਚੱਕਰ ਲੱਗ ਜਾਣਗੇ ਬੈਕ ਪੇਨ ਜਾਂ ਲੱਤ ਵਿੱਚ ਦਰਦ ਹੁੰਦਾ ਹੋਵੇ ਜਾਂ ਕੀੜਿਆਂ ਨੂੰ ਸ਼ੱਕਰ ਆਟਾ ਪਾਓ ਹਾਜਮੇ ਲਈ ਸੈੱਬ ਜ਼ਰੂਰੀ ਕਰੋ ਪਾਈਸਿਸ ਹਨ ਮੀਨ ਰਾਸ਼ੀ ਵਾਲਿਆਂ ਨੇ ਅੱਜ ਸਵੇਰ ਤੋਂ ਹੀ ਤુલਸੀ ਦੇ ਪੱਤੇ ਦਾ ਸੇਵਨ ਕਰਨ ਤੇ ਸਮਝੋ ਲਗਨ ਚ ਬੈਠਾ ਸ਼ਨੀ ਬੁੱਧ ਦੀ એનર્ਜੀ ਨੂੰ ਸ਼ੁਭ ਕਰੇਗਾ ਨਾਲ ਹੀ ਤੁਸੀਂ ਅੱਜ ਦੇ ਦਿਨ ਪੀਲਾ ਰੰਗ ਵੈਸੇ ਤੁਹਾਡਾ ਸ਼ੋਭਾ ਪਰ ਸੋਚ ਸਮਝ ਕੇ ਗੱਲਬਾਤ ਕਰਨੀ ਕਿਸੇ ਨਾਲ ਡੀਲ ਕਰਨੀ ਹੈ ਤਾਂ ਕਈ ਮੁੱਦਿਆਂ ਦੇ ਚੁੱਪਚਾਪ ਰਹਿਣਾ ਹੀ ਵਧੀਆ ਸਭ ਤੋਂ ਜ਼ਰੂਰੀ ਇੱਕ ਹੋਰ ਗੱਲ ਹੈ ਕਿ ਮੋਬਾਈਲ ਤੋਂ ਦੂਰੀ ਬਣਾ ਕੇ ਰੱਖੋ ਅੱਖਾਂ ਦੇ ਕੱਚੀ ਲੱਸੀ ਦੇ ਛਿੱਟੇ ਮਾਰੋ ਉਹਦੀ ਪ੍ਰੋਬਲਮ ਤੁਹਾਨੂੰ ਪਰੇਸ਼ਾਨ ਮਾਨਸਿਕ ਕਲਪਾਹਟ ਦੇ ਦੇਈ ਇਹ ਸੀ ਅਸਟ੍ਰੋਲੋਜੀ ਵਿਦ ਲੌਜੀਕ ਵਿੱਚ ਆਪਾਂ ਤੁਹਾਨੂੰ ਦੱਸਿਆ ਲੌਜੀਕਲੀ ਆਪਾਂ ਗ੍ਰਹਿਾਂ ਨੂੰ ਕਿੱਦਾਂ ਸਹੀ ਕਰ ਸਕਦੇ ਹਾਂ ਨਾਲ ਹੀ ਅੱਜ ਚੰਦਰ ਰਾਹੂ ਦਾ ਜੋਗ ਹੈ ਤੇ ਚੰਦਰ ਰਾਹੂ ਦਾ ਜੋਗ ਜ਼ਿਆਦਾ ਨਾ ਮਾਨਸਿਕ ਪਰੇਸ਼ਾਨੀ ਦਿੰਦਾ ਹੈ ਆਪਣੇ ਘਰ ਦੀ ਨਾਰਥ ਈਸਟ ਦਿਸ਼ਾ ਦੇ ਵਿੱਚ ਆਪਣੇ ਘਰ ਦੀ ਨਾਰਥ ਈਸਟ ਦਿਸ਼ਾ ਦੇ ਵਿੱਚ ਮੀਂਹ ਦੇ ਪਾਣੀ 'ਚ ਚਾਂਦੀ ਪਾ ਕੇ ਰੱਖੋ ਅੰਤਿਮ ਮਾਨਸਿਕ ਪਰੇਸ਼ਾਨੀ ਠੀਕ ਹੋ ਜਾਏ ਮਾਨਸਿਕ ਪਰੇਸ਼ਾਨੀ ਲਈ ਚਾਂਦੀ ਪਾ ਕੇ ਮੀਂਹ ਦੇ ਪਾਣੀ 'ਚ ਜਦ ਬਰਫ਼ ਜੰਮ ਜਾਂਦੀ ਹੈ ਨਾ ਆਪਣੀਆਂ ਫ੍ਰੀਜਾਂ ਦੇ ਵਿੱਚ ਉਹ ਬਰਫ਼ ਵਾਲਾ ਪਾਣੀ ਪਾ ਕੇ ਕਿਸੇ ਵੀ ਭਾਂਡੇ 'ਚ ਰੱਖ ਦਿਓ ਬਸ ਰੈੱਡ ਕਲਰ ਦਾ ਨਾ ਹੋਵੇ ਕੋਈ ਭਾਂਡਾ ਸਟੀਲ ਦਾ ਰੱਖ ਸਕਦੇ ਹੋ ਕੱਚ ਦਾ ਰੱਖ ਸਕਦੇ ਹੋ ਉਸ 'ਚ ਚਾਂਦੀ ਪਾ ਕੇ ਰੱਖੋ ਚੰਦਰ ਰਾਹੁ ਦੇ ਜੋਗ ਦਾ ਇੱਕ ਇਹ ਵਧੀਆ ਉਪਾਅ ਆ ਇਹ ਤੁਸੀਂ ਕਰ ਸਕਦੇ ਹੋ ਜਦੋਂ ਵੀ ਮਾਨਸਿਕ ਪਰੇਸ਼ਾਨੀ ਜ਼ਿਆਦਾ ਹੋਵੇ ਚਾਂਦੀ ਕੋੜ ਰੱਖਣਾ 레드 ਕਲਰ ਦਾ ਕੱਪੜਾ ਕੋੜ ਰੱਖਣਾ ਚੂੜੀਆਂ 레드 ਕਲਰ ਦੀਆਂ ਪਾਉਣੀਆਂ ਜਾਂ 레드 ਕਲਰ ਦਾ ਰੁਮਾਲ ਆਪਣੇ ਕੋਲ ਰੱਖਣਾ ਮੰਗਲ ਦੀ ਮਜ਼ਬੂਤੀ ਨੂੰ ਵਧਾਉਂਦਾ ਹੈ ਤੇ ਮੰਗਲ ਸਾਡੇ ਬਲੱਡ ਦਾ ਕਾਰਕ ਹੈ ਜੋ ਸਾਡੇ ਦਿਮਾਗ ਨੂੰ એનર્ਜੀ ਦਿੰਦਾ ਤੇ ਇਸ ਤਰ੍ਹਾਂ ਨਾਲ ਡਿਪਰੈਸ਼ਨ ਤੋਂ ਕਾਫੀ ਹੱਦ ਤੱਕ ਛੁਟਕਾਰਾ ਮਿਲ ਜਾਂਦਾ ਹੈ ਏਸੀਜੀ ਚੰਦਰਰਾਉ ਦੇ ਜੋਗਤਾ ਉਪਾਸਮਾ ਇਸਾ ਜਿਹਾ ਜਦ ਆਪਸਪਤ ਆਸਤਾ ਦੇ ਨਾਲ ਅੱਛਾ ਜਾਵੇ ਸਤਿ ਸ਼੍ਰੀ ਅਕਾਲ